ਲਓ ਜੀ, ਕਰੇਲੇ ਤਾਂ ਤੁਸੀਂ ਬਹੁਤ ਤਰ੍ਹਾਂ ਦੇ ਖਾਧੇ ਹੋਣਗੇ, ਪਰ ਅੱਜ ਜੋ ਮੈਂ ਕਰੇਲੇ ਬਣਾ ਰਹੀ ਹਾਂ ਬਹੁਤ ਹੀ ਹੈਲਥੀ ਆ। ਇਹਨਾਂ ਨੂੰ ਫਰਾਈ ਨਹੀਂ ਕੀਤਾ, ਪਿਆਜ਼ ਨਹੀਂ ਪਾਇਆ, ਲਸਣ ਨਹੀਂ ਪਾਇਆ, ਪਰ ਹੈਲਥੀ ਬਹੁਤ ਜ਼ਿਆਦਾ ਆ। ਜੋ ਵੀ ਚੀਜ਼ਾਂ ਪਾਈਆਂ ਆ, ਸਿਹਤ ਨੂੰ ਮੁੱਖ ਰੱਖ ਕੇ ਪਾਈਆਂ ਗਈਆਂ ਆ। ਮੇਰੇ ਤਰੀਕੇ ਨਾਲ ਬਣਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to A Jyoti Maan family ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰੇ YouTube ਮੇਰੇ ਵੀਰਾਂ ਭੈਣਾਂ ਨੂੰ ਬਹੁਤ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ ਬਣਾਵਾਂਗੇ ਜੀ ਭਰਮਾ ਕਰੇਲੇ। ਦੇਖਦੇ ਜੀ ਮੰਮਾ ਕਿੱਦਾਂ ਬਣਾਉਂਦੇ, ਚਲੋ ਜੀ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਹਾਡਾ ਆਪਣਾ ਹੀ ਚੈਨਲ ਆ। ਹੋਰ ਕੀ ਹਾਲ ਹੈ ਜੀ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਇਹੀ ਅਰਦਾਸਾਂ ਬੇਨਤੀਆਂ ਹੁੰਦੀਆਂ ਵਾਹਿਗੁਰੂ ਅੱਗੇ ਕਿ ਜਿੱਥੇ ਵੀ ਰਹੋ ਤੁਸੀਂ ਆਪਣੇ ਆਪਣੇ ਪਰਿਵਾਰਾਂ ਵਿੱਚ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਆਪ ਸਭ ਨੂੰ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਤੁਸੀਂ ਦੇਖ ਰਹੇ ਹੋ ਕਰੇਲੇ। ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਬਿਲਕੁਲ ਇਹਨਾਂ ਨੂੰ ਡਰਾਈ ਕੀਤਾ ਹੋਇਆ ਆ। ਹੁਣ ਆਪਾਂ ਹਲਕੀ ਹਲਕੀ ਜਿਹੜੀ ਕਰੇਲਿਆਂ ਦੀ ਸਕਿਨ ਹੁੰਦੀ ਥੋੜ੍ਹੀ ਜਿਹੀ ਉੱਚੀ ਨੀਵੀਂ ਜਿਹੀ, ਬਸ ਇਹੀ ਨਾ ਪੀਲ ਕਰਨੀ ਹੈ, ਇਹੀ ਆਪਾਂ ਇਹਨੂੰ ਛਿੱਲਣਾ ਆ ਮਤਲਬ, ਤੇ ਬਾਕੀ ਕਰੇਲਿਆਂ ਦਾ ਆਪਾਂ ਪੂਰਾ ਛਿਲਕਾ ਨਹੀਂ ਉਤਾਰਨਾ। ਇਸ ਤਰ੍ਹਾਂ ਛਿੱਲਣ ਤੋਂ ਬਾਅਦ ਜੀ ਇਹਨਾਂ ਨੂੰ ਦੋ ਟੁਕੜਿਆਂ ਵਿੱਚ ਕੱਟ ਲੈਣਾ ਕਰੇਲਿਆਂ ਨੂੰ। ਆਹ ਦੇਖੋ ਕਿੰਨੇ ਵਧੀਆ ਆ। ਕੱਟਣ ਤੋਂ ਬਾਅਦ ਇਹਨਾਂ ਕਰੇਲਿਆਂ ਨੂੰ ਇਸ ਤਰ੍ਹਾਂ ਨਾਈਫ ਦੇ ਨਾਲ ਵਿੱਚੋਂ ਘੁਮਾ ਕੇ ਇਹਦਾ ਜਿਹੜਾ ਪਲਪ ਆ ਉਹ ਅਸੀਂ ਬਾਹਰ ਕੱਢ ਲੈਣਾ ਆ। ਬੀਜ ਵੀ ਬਾਹਰ ਕੱਢ ਲੈਣੇ ਆ, ਸਿੱਟਣੇ ਬਿਲਕੁਲ ਨਹੀਂ ਬੀਜ। ਤੇ ਇਹਨਾਂ ਨੂੰ ਆਪਾਂ ਫਿਰ ਵਰਤਾਂਗੇ। ਛੋਟਾ ਕੋਈ ਚਮਚ ਹੈਗਾ ਜਾਂ ਚਮਚ ਦੀ ਡੰਡੀ ਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਜਿਹੜਾ ਵਿਚਲਾ ਪਲਪ ਹੁੰਦਾ ਆ, ਜਿਵੇਂ ਬੀਜ ਹੁੰਦੇ ਆ ਜਾਂ ਇਹਦਾ ਗੁੱਦਾ ਹੁੰਦਾ ਆ, ਪਲਪ ਹੁੰਦਾ ਆ, ਉਹਨੂੰ ਚੰਗੀ ਤਰ੍ਹਾਂ ਕੱਢ ਲੈਣਾ ਆ ਤੇ ਬਿਲਕੁਲ ਕਰੇਲੇ ਵਿੱਚੋਂ ਸਾਫ਼ ਕਰ ਲੈਣੇ। ਦੇਖੋ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਅੱਜ ਮੈਂ ਕਰੇਲੇ ਬਣਾਉਣੇ ਆ ਜਿਨ੍ਹਾਂ ਦੇ ਵਿੱਚ ਲਸਣ ਨਹੀਂ ਪਾਉਣਾ, ਪਿਆਜ਼ ਨਹੀਂ ਪਾਉਣਾ। ਜਿਹੜੀਆਂ ਮੇਰੀਆਂ ਭੈਣਾਂ ਵੀਰ ਕੁਝ ਲਸਣ ਪਿਆਜ਼ ਨਹੀਂ ਖਾਂਦੇ ਜਾਂ ਆਪਾਂ ਇੱਕੋ ਤਰ੍ਹਾਂ ਦੇ ਖਾ ਖਾ ਕੇ ਕਹਿ ਦਿੰਦੇ ਆ ਲਸਣ ਪਿਆਜ਼ ਵਾਲੇ ਜਾਂ ਕਿੱਦਾਂ ਹੈ ਨਾ, ਤੇ ਤੁਸੀਂ ਇਸ ਤਰੀਕੇ ਨਾਲ ਬਣਾਇਓ, ਇੰਨੇ ਜ਼ਿਆਦਾ ਟੇਸਟੀ ਬਣਦੇ ਆ ਨਾ, ਕੋਈ ਇਹ ਨਹੀਂ ਕਹੂਗਾ ਕਿ ਤੁਹਾਨੂੰ ਇਹੀ ਪੁੱਛੂਗੇ ਕਿ ਤੁਸੀਂ ਕਿਵੇਂ ਬਣਾਏ ਆ ਇਹ ਕਰੇਲੇ। ਤੇ ਟੇਸਟੀ ਬਹੁਤ ਬਣਦੇ ਆ, ਹੈਲਥੀ ਸਭ ਤੋਂ ਜ਼ਿਆਦਾ ਆ, ਕਿਉਂਕਿ ਆਪਾਂ ਇਹਨਾਂ ਨੂੰ ਫਰਾਈ ਨਹੀਂ ਕਰਨਾ, ਤਲਣਾ ਨਹੀਂ ਹੈਗਾ। ਤੇ ਦੇਖਦੇ ਜਾਇਓ ਤੁਸੀਂ ਵੀਡੀਓ ਨੂੰ ਪੂਰੀ ਦੇਖਿਓ, ਸਕਿੱਪ ਨਾ ਕਰਿਓ ਜੀ। ਤੇ ਵੀਡੀਓ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ ਸਾਰਿਆਂ ਦਾ, ਹੱਥ ਜੋੜ ਕੇ ਜਿਹੜੇ ਜਿਹੜੇ ਕਮੈਂਟ ਕਰਦੇ ਆ, ਜਿੱਥੋਂ ਜਿੱਥੋਂ ਵੀ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਆਹ ਦੇਖੋ ਜੀ, ਇਸ ਤਰ੍ਹਾਂ ਨਾਲ ਸਾਰੇ ਪਲਪ ਜਿਹੜਾ ਆ ਇਹਦਾ ਕਰੇਲਿਆਂ ਦਾ ਨਿਕਾਲ ਲੈਣਾ। ਦੇਖੋ ਕਿ ਕਰੇਲੇ ਜਿਹੜੇ ਆ ਮੈਂ ਬਿਲਕੁਲ ਸਾਰੇ ਇਸ ਤਰ੍ਹਾਂ ਵਿੱਚੋਂ ਸਾਫ਼ ਕਰਕੇ ਰੱਖ ਲਏ ਆ ਜੀ।
ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਫਿਰ ਦਿਖਾ ਰਹੀ ਹਾਂ। ਦੇਖੋ, ਲਾਸਟ ਵਾਲਾ ਪੀਸ ਰਹਿ ਗਿਆ ਇੱਕ। ਤੇ ਇਹ ਕਰੇਲੇ ਜਿਹੜੇ ਆ, ਇਹਨਾਂ ਦਾ ਆਪਾਂ ਜਿਹੜਾ ਆਪਾਂ ਕਈ ਵਾਰ ਆਪਾਂ ਨਮਕ ਲਗਾ ਕੇ ਰੱਖ ਦਿੰਨੇ ਆ, ਉਹਦਾ ਫਿਰ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਕਈਆਂ ਨੂੰ ਨਾ, ਵਾਹਿਗੁਰੂ ਤੰਦਰੁਸਤੀ ਰੱਖੇ, ਤੇ ਜਿਵੇਂ ਕਿ ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਫਿਰ ਜਿਹੜੀ ਇਹ ਕੌੜੇ ਕਰੇਲੇ ਸਾਨੂੰ ਖਾਣੇ ਚਾਹੀਦੇ ਆ, ਆਪਾਂ ਇਹਨਾਂ ਦਾ ਕੌੜਾਪਨ ਕੱਢ ਦਿੰਦੇ ਆ ਨਮਕ ਲਗਾ ਕੇ, ਸੋ ਇਹ ਸਾਨੂੰ ਨਹੀਂ ਲਗਾਉਣਾ ਚਾਹੀਦਾ। ਵੈਸੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਨਮਕ ਹਲਦੀ ਲਗਾ ਕੇ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕਰਨਾ ਆ, ਸਟੀਮ ਕਰਨਾ ਆ ਜੀ। ਆਹ ਦੇਖੋ, ਨਮਕ ਲਗਾਤਾ, ਪਾਣੀ ਇਹਦਾ ਬਿਲਕੁਲ ਨਹੀਂ ਕੱਢਣਾ, ਨਿਕਾਲਣਾ, ਕੌੜਾ ਪਾਣੀ ਜਿਹੜਾ ਉਹ ਨਹੀਂ ਨਿਕਾਲਣਾ। ਸਕਿਨ ਦੇ ਉੱਤੇ ਇਸ ਕਰਕੇ ਮੈਂ ਨਮਕ ਲਗਾਉਂਦੀ ਹਾਂ ਕਿਉਂਕਿ ਇਹ ਜਿਹੜੀ ਆ ਇਹਦਾ ਨਮਕ ਆ, ਇਹਦੇ ਕਰੇਲਿਆਂ ਦੇ ਵਿੱਚ ਚੰਗੀ ਤਰ੍ਹਾਂ ਸਕਿਨ ਦੇ ਉੱਤੇ ਰਸ ਮਿਚ ਜਾਵੇ। ਤੇ ਹਲਦੀ ਪਾਣੀ ਆ ਥੋੜ੍ਹੀ ਜਿਹੀ, ਹਲਦੀ ਨੂੰ ਵੀ ਇਸੇ ਤਰ੍ਹਾਂ ਹੀ ਇਹਨਾਂ ਦੇ ਉੱਤੇ ਲਗਾ ਦੇਣਾ, ਰੱਖਣਾ ਨਹੀਂ ਹੈਗਾ। ਅਗਰ ਅਸੀਂ ਇਹਨਾਂ ਨੂੰ ਰੱਖ ਦੇਵਾਂਗੇ ਤਾਂ ਫਿਰ ਇਹ ਜਿਹੜੇ ਕਰੇਲੇ ਆਪਣਾ ਜਿਹੜਾ ਕੌੜਾ ਪਾਣੀ ਆ ਉਹ ਕੱਢ ਦੇਣਗੇ, ਉਹ ਕੌੜਾ ਪਾਣੀ ਨਿਕਲ ਜਾਵੇਗਾ, ਫਿਰ ਸਾਨੂੰ ਕਰੇਲੇ ਖਾਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਜਿਵੇਂ ਆਪਾਂ ਕਹਿ ਦਿੰਦੇ ਸ਼ੂਗਰ ਵਾਸਤੇ ਇੱਕ ਦਵਾਈ ਆ ਇਹ, ਤੇ ਅਗਰ ਤੁਸੀਂ ਸ਼ੂਗਰ ਵਾਲਿਆਂ ਨੂੰ ਖਿਲਾਉਣਾ ਚਾਹੁੰਦੇ ਆ ਜਾਂ ਕੋਈ ਪ੍ਰੋਬਲਮ ਤੁਸੀਂ ਆਪ ਵੈਸੇ ਵੀ ਅਸੀਂ ਖਾਣਾ ਚਾਹੁੰਦੇ ਆ, ਤੇ ਕਰੇਲਿਆਂ ਨੂੰ ਨਮਕ ਲਗਾ ਕੇ ਇਹਨਾਂ ਦਾ ਪਾਣੀ ਨਾ ਕੱਢੋ, ਤੇ ਜਿਹੜੀ ਅਸਰਦਾਰ ਚੀਜ਼ ਆ ਉਹ ਨਿਕਲ ਜਾਂਦੀ ਕੌੜੀ। ਕੌੜੇ ਕਰੇਲੇ ਅਸੀਂ ਖਾਣੇ ਆ, ਜੋ ਕਿ ਸਾਡੇ ਲਈ ਬਹੁਤ ਹੀ ਫਾਇਦੇਮੰਦ ਆ। ਦੇਖੋ ਜੀ, ਮੈਂ ਉਸੇ ਵੇਲੇ ਨਮਕ ਤੇ ਹਲਦੀ ਲਗਾ ਕੇ ਮੈਂ ਇਹਨਾਂ ਨੂੰ ਸਟੀਮ ਕਰਨਾ ਆ। ਆਹ ਦੇਖੋ, ਉਸੇ ਵੇਲੇ ਰੱਖ ਦਿੱਤੇ, ਕੋਈ ਇਹਨਾਂ ਦਾ ਮੈਂ ਨਮਕ ਵਾਲਾ ਪਾਣੀ ਨਹੀਂ ਕੱਢਿਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦਸ ਕੁ ਮਿੰਟ ਦੀ ਸਟੀਮ ਦੇਣੀ ਆ ਆਪਾਂ ਇਹਨਾਂ ਨੂੰ, ਤੇ ਸਟੀਮ ਦੇ ਕੇ ਉੱਪਰੋਂ ਢੱਕਣ ਦੇ ਨਾਲ ਢੱਕ ਦੇਣਾ ਆ। ਕਰੇਲੇ ਜਿਹੜੇ ਆ ਸੋਫਟ ਹੋ ਜਾਂਦੇ ਆ। ਅੱਜ ਕੱਲ੍ਹ ਕਰੇਲੇ ਬਹੁਤ ਆ ਰਹੇ ਆ। ਇਸ ਤਰ੍ਹਾਂ ਤੁਸੀਂ ਬਣਾ ਕੇ ਇਹਨਾਂ ਨੂੰ ਚਾਹੇ ਪੰਦਰਾਂ ਦਿਨ ਵੀ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਲਵੋ, ਇਹ ਕਰੇਲੇ ਕਦੇ ਵੀ ਖਰਾਬ ਨਹੀਂ ਹੋਣਗੇ, ਬਹੁਤ ਹੀ ਵਧੀਆ ਰਹਿਣਗੇ। ਤੇ ਦੂਸਰੀ ਸਾਈਡ ਤੇ ਆਪਾਂ ਇਹਦੇ ਮਸਾਲੇ ਦੀ ਤਿਆਰੀ ਕਰਦੇ ਹਾਂ। ਪੈਨ ਰੱਖ ਦਿੱਤੀ ਗੈਸ ਦੇ ਉੱਤੇ ਜੀ। ਇਹ ਹੈਗੇ ਆ ਜੀ ਭੁੱਜੇ ਹੋਏ ਚਨੇ, ਇਹ ਮੈਂ ਲੈ ਲਏ ਆ, ਤੇ ਇਹ ਹੈਗੀ ਆ ਜੀ ਮੂੰਗਫਲੀ। ਹੁਣ ਮੈਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੀ। ਸਰ੍ਹੋਂ ਦੇ ਤੇਲ ਵਿੱਚ ਹੀ ਇਹ ਵਧੀਆ ਲੱਗਦੇ ਆ। ਤਿੰਨ ਚਮਚ ਮੈਂ ਸਰ੍ਹੋਂ ਦੇ ਤੇਲ ਦੇ ਪਾਏ ਆ। ਤੇ ਇਹਦੇ ਵਿੱਚ ਮੂੰਗਫਲੀ ਜਿਹੜੀ ਸੀ ਮੇਰੇ ਕੋਲ ਕੱਚੀ ਸੀ, ਸੋ ਮੈਂ ਮੂੰਗਫਲੀ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੀ ਤੇਲ ਦੇ ਵਿੱਚ, ਹਲਕਾ ਜਿਹਾ ਇਹਦਾ ਕਲਰ ਚੇਂਜ ਹੋ ਜਾਵੇ ਤੇ ਥੋੜ੍ਹੀ ਜਿਹੀ ਇਹ ਜਿਹੜਾ ਕੱਚਾਪਨ ਇਹਦਾ ਖਤਮ ਹੋ ਜਾਵੇ। ਜਿਵੇਂ ਕਿ ਆਪਾਂ ਮੂੰਗਫਲੀ ਭੁੰਨਦੇ ਹੁੰਦੇ ਨਾ, ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਇਹਨੂੰ ਮੈਂ ਰੋਸਟ ਕਰ ਲੈਣਾ ਮੂੰਗਫਲੀ ਨੂੰ। ਕੋਈ ਜ਼ਿਆਦਾ ਤੇਲ ਨਹੀਂ ਲੱਗਦਾ ਤੇ ਗੈਸ ਦੀ ਜਿਹੜੀ ਫਲੇਮ ਆ ਇਹ ਮੀਡੀਅਮ ਹੀ ਰੱਖਣੀ ਆ। ਮੂੰਗਫਲੀ ਦਾ ਕਲਰ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਜਿਹੀ ਲਾਈਟ ਸੀ, ਕਦੇ ਲਾਈਟ ਆ ਰਹੀ ਸੀ, ਕਦੇ ਜਾ ਰਹੀ ਸੀ, ਸੋ ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਲੱਗ ਰਿਹਾ ਹੋਵੇਗਾ। ਤੇ ਇਸ ਤਰ੍ਹਾਂ ਜੀ ਮੂੰਗਫਲੀ ਨੂੰ ਮੈਂ ਸਾਰੀ ਨੂੰ ਬਾਹਰ ਕੱਢ ਲੈਣਾ ਆ ਪੈਨ ਦੇ ਵਿੱਚੋਂ, ਤੇ ਇਹ ਮੂੰਗਫਲੀ ਨੂੰ ਠੰਡਾ ਹੋਣ ਲਈ ਰੱਖਾਂਗੇ।
ਮੂੰਗਫਲੀ ਨੂੰ ਮੈਂ ਇੱਕ ਟਰੇ ਦੇ ਵਿੱਚ ਕੱਢ ਲਿਆ। ਅਤੇ ਉਸ ਤੋਂ ਬਾਅਦ ਜੀ ਇਹ ਜਿਹੜੇ ਚਨੇ ਆ, ਚਨੇ ਤਾਂ ਵੈਸੇ ਜਿਹੜੇ ਖਾਣ ਵਾਲੇ ਹੁੰਦੇ ਰੋਸਟ ਹੀ ਹੁੰਦੇ ਆ ਅਤੇ ਡਰਾਈ ਰੋਸਟ ਹੁੰਦੇ ਆ। ਇਹਨਾਂ ਨੂੰ ਵੀ ਮੈਂ ਹਲਕਾ ਜਿਹਾ ਤਕਰੀਬਨ ਮੈਂ ਤੀਹ ਕੁ ਸਕਿੰਟ ਲਈ ਮੈਂ ਇਹਨਾਂ ਨੂੰ ਰੋਸਟ ਕੀਤਾ, ਬਹੁਤ ਜ਼ਿਆਦਾ ਨਹੀਂ, ਸਿਰਫ ਅੱਧਾ ਕੁ ਮਿੰਟ ਇਹਨੂੰ ਕਰਨਾ ਆ, ਬਹੁਤ ਜ਼ਿਆਦਾ ਇਹਨੂੰ ਆਪਾਂ ਰੋਸਟ ਨਹੀਂ ਕਰਨਾ ਕਿਉਂਕਿ ਆਲਰੇਡੀ ਇਹ ਰੋਸਟ ਹੁੰਦੇ ਆ। ਹੁਣ ਮੈਂ ਪੈਨ ਦੇ ਵਿੱਚ ਪਾ ਲਿਆ ਜੀ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਮੈਂ ਹੁਣ ਇਹਦੇ ਵਿੱਚ ਪਾਵਾਂਗੀ ਅਗਲਾ ਮਸਾਲਾ। ਇਹ ਹੈਗਾ ਜੀ ਸਾਬਤ ਧਨੀਆ। ਸਾਬਤ ਧਨੀਆ ਥੋੜ੍ਹਾ ਜਿਹਾ ਹੱਥ ਦੇ ਨਾਲ ਦਰੜ ਫਰੜ ਕਰਕੇ ਨਾ ਇਹ ਪਾਇਆ ਆ। ਅਤੇ ਦੋ ਤਿੰਨ ਜੀ ਲਾਲ ਮਿਰਚਾਂ ਪਾਈਆਂ, ਦੋ ਤਿੰਨ ਹਰੀਆਂ ਮਿਰਚਾਂ ਪਾ ਲਈਆਂ ਸਾਬਤ, ਅਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਰੋਸਟ ਕਰਨਾ ਆ ਇਹਦੇ ਵਿੱਚ ਮਸਾਲੇ ਦੇ ਵਿੱਚ। ਬਹੁਤ ਜ਼ਿਆਦਾ ਮਸਾਲਾ ਕਾਲਾ ਨਹੀਂ ਕਰਨਾ, ਗੈਸ ਦੀ ਫਲੇਮ ਜਿਹੜੀ ਮੀਡੀਅਮ ਰੱਖਣੀ ਹੈ। ਅਤੇ ਚੌਥਾਈ ਟੀਸਪੂਨ ਮੈਂ ਪਾ ਲਈ ਜੀ ਹਿੰਗ। ਹਿੰਗ ਦਾ ਟੇਸਟ ਇੰਨਾ ਵਧੀਆ ਆਉਂਦਾ ਆ ਕਿਉਂਕਿ ਸਾਡੇ ਪੇਟ ਵਾਸਤੇ ਬਹੁਤ ਵਧੀਆ ਜੀ। ਹਰ ਤੜਕੇ ਦੇ ਵਿੱਚ ਤੁਸੀਂ ਹਿੰਗ ਜ਼ਰੂਰ ਪਾਇਆ ਕਰੋ। ਇਸ ਤੋਂ ਬਾਅਦ ਜੀ ਇਹ ਹੈਗੇ ਆ ਜੀ ਉਹ ਜਿਹੜਾ ਆਪਾਂ ਕਰੇਲੇ ਦਾ ਛਿਲਕਾ ਉਤਾਰਿਆ ਸੀ ਹਲਕਾ ਜਿਹਾ, ਅਤੇ ਜਿਹੜਾ ਉਹਦਾ ਵਿਚਲਾ ਬੀਜ ਸੀ, ਪਲਪ ਸੀ, ਬੀਜ ਬਿਲਕੁਲ ਪੱਕੇ ਹੋਏ ਨਹੀਂ ਸਨ, ਬੀਜ ਬਹੁਤ ਵਧੀਆ ਸਨ। ਇਹਨਾਂ ਨੂੰ ਹਲਕਾ ਜਿਹਾ ਨਾਈਫ ਦੇ ਨਾਲ ਮੈਂ ਛੋਟਾ ਛੋਟਾ ਬਰੀਕ ਚੌਪ ਕਰਕੇ ਅਤੇ ਇਸ ਤਰ੍ਹਾਂ ਇਹ ਮਸਾਲੇ ਦੇ ਵਿੱਚ ਇਹਨੂੰ ਇਹਦੇ ਨਾਲ ਰੋਸਟ ਕਰ ਲੈਣਾ ਆ, ਭੁੰਨ ਲੈਣਾ ਆ। ਇਹ ਇੱਕ ਜਿਹੜਾ ਇਹਦਾ ਕੱਚਾ ਪਨ ਜਿਹਾ ਹੁੰਦਾ ਆ ਉਹ ਖਤਮ ਹੋ ਜਾਵੇ। ਮਸਾਲਾ ਭੁੱਜਦੇ ਭੁੱਜਦੇ ਜੀ ਇਹਦੇ ਵਿੱਚ ਇੱਕ ਚਮਚ ਭਰ ਕੇ ਮੈਂ ਪਾਇਆ ਜੀ ਆਮਚੂਰ ਪਾਊਡਰ। ਆਮਚੂਰ ਪਾਊਡਰ ਦੇ ਨਾਲ ਇਹਦਾ ਟੇਸਟ ਫਲੇਵਰ ਬਹੁਤ ਵਧੀਆ ਆਉਂਦਾ ਆ। ਆਮਚੂਰ ਪਾਊਡਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਪਾ ਦਿਓ ਜੀ ਇਮਲੀ ਵੀ ਪਾ ਸਕਦੇ ਆ, ਤੁਸੀਂ ਅਨਾਰਦਾਨਾ ਵੀ ਸੁੱਕਾ ਪਾ ਸਕਦੇ ਆ। ਅਤੇ ਅਗਰ ਤੁਸੀਂ ਚਾਹੋ ਤਾਂ ਤੁਸੀਂ, ਪ੍ਰਦੀਪ ਵੀ ਆਮਚੂਰ ਇੱਧਰ ਪਾ ਰਹੀ ਸੀ, ਕਹਿੰਦੀ ਮੰਮਾ ਹੋਰ ਪਾ ਦਿਓ, ਥੋੜ੍ਹਾ ਟੇਸਟੀ ਵੱਧ ਹੁੰਦਾ ਆ। ਅਤੇ ਤੁਸੀਂ ਅਗਰ ਨਹੀਂ ਕੁਛ ਵੀ ਪਾਉਣਾ, ਥੋੜ੍ਹਾ ਜਿਹਾ ਮੈਂ ਨਮਕ ਪਾਇਆ ਟੇਸਟ ਦੇ ਅਕੋਰਡਿੰਗ। ਅਤੇ ਬਾਕੀ ਤੁਸੀਂ ਜੇ ਪਾਉਣਾ ਚਾਹੋ ਤਾਂ ਤੁਸੀਂ ਇਹਦੇ ਵਿੱਚ ਲਾਸਟ ਦੇ ਵਿੱਚ ਜਦੋਂ ਮਸਾਲਾ ਸਾਰਾ ਭੁੱਜ ਜਾਵੇ ਤਾਂ ਤੁਸੀਂ ਇਹਦੇ ਉੱਤੇ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਆ ਖਟਿਆਈ ਵਾਸਤੇ। ਅਤੇ ਹੁਣ ਮੈਂ ਚੌਥਾਈ ਟੀਸਪੂਨ ਹਲਦੀ ਪਾਈ ਆ, ਹਾਫ ਟੀਸਪੂਨ ਦੇਗੀ ਲਾਲ ਮਿਰਚ ਪਾਈ ਆ। ਅਤੇ ਇਹ ਸਿਰ ਇਹਦਾ ਨਾਲ ਇਹ ਕੜ ਕੜਵੀ ਨਹੀਂ ਹੁੰਦੀ, ਇਹਨਾਂ ਕਲਰ ਬਹੁਤ ਸੋਹਣਾ ਆਉਂਦਾ ਹੈ ਜੀ। ਬਾਕੀ ਜਿਹੜੀ ਆ ਸਪਾਈਸੀਪਨ ਵਾਸਤੇ ਜਿਹੜੀਆਂ ਜੀ ਹਰੀਆਂ ਮਿਰਚਾਂ ਆ ਇਹ ਪੀਸ ਹੋ ਜਾਣੀਆਂ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਅਤੇ ਦੋ ਤੋਂ ਤਿੰਨ ਚਮਚ ਮੈਂ ਪਾਇਆ ਡੈਸੀਕੇਟਡ ਕੋਕੋਨਟ, ਨਾਰੀਅਲ ਦਾ ਬੁਰਾਦਾ। ਅਗਰ ਤੁਹਾਡੇ ਕੋਲ ਹੈਗਾ ਤਾਂ ਪਾ ਦਿਓ, ਨਹੀਂ ਹੈਗਾ ਤਾਂ ਜਿਹੜਾ ਸੁੱਕਾ ਨਾਰੀਅਲ ਹੁੰਦਾ ਉਹਨੂੰ ਵੀ ਕੱਦੂਕਸ ਕਰਕੇ ਤੁਸੀਂ ਪਾ ਸਕਦੇ ਆ। ਬਹੁਤ ਹੀ ਵਧੀਆ ਫਲੇਵਰ ਟੇਸਟ ਆਉਂਦਾ ਇਹਦੇ ਨਾਲ ਇਹਦਾ। ਅਤੇ ਅਗਰ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ। ਅਗਰ ਪਾ ਲਵੋ ਤਾਂ ਬਹੁਤ ਵਧੀਆ, ਕਿਉਂਕਿ ਹਰ ਇੱਕ ਦੇ ਘਰ ਹੁੰਦਾ ਹੀ ਆ ਜੀ ਇਹ ਸੁੱਕਾ ਨਾਰੀਅਲ। ਆਹ ਦੇਖੋ ਜੀ ਕਰੇਲੇ ਜਿਹੜੇ ਸਾਡੇ ਬਿਲਕੁਲ ਸਟੀਮ ਹੋ ਰਹੇ ਆ। ਆਹ ਦੇਖੋ ਬਹੁਤ ਬਹੁਤ ਵਧੀਆ ਸੋਫਟ ਹੋ ਰਹੇ ਆ। ਅਤੇ ਇੱਧਰੋਂ ਥੋੜ੍ਹਾ ਜਿਹਾ ਮੇਰੇ ਤੋਂ ਕੜਾਹੀ ਦਾ ਢੱਕਣ ਵਿਰਲਾ ਰੱਖ ਹੋ ਗਿਆ ਸੀ। ਸੋ ਜੀ ਹੁਣ ਦੇਖੋ ਜੀ ਮੈਂ ਕਰੇਲਿਆਂ ਨੂੰ ਕੱਢ ਰਹੀ ਹਾਂ। ਬਹੁਤ ਜ਼ਿਆਦਾ ਵੀ ਆਪਾਂ ਇਹਨਾਂ ਨੂੰ ਸੋਫਟ ਨਹੀਂ ਕਰਨਾ, ਕਿਉਂਕਿ ਫਿਰ ਵੀ ਆਪਾਂ ਇਹਨਾਂ ਨੂੰ ਮਸਾਲੇ ਪਾ ਕੇ ਪਕਾਉਣਾ ਹੈ। ਕਰੇਲੇ ਕੱਢ ਲਏ, ਉੱਧਰ ਦੂਸਰੀ ਸਾਈਡ 'ਤੇ ਮੈਂ ਜਿਹੜੇ ਇਹ ਚਨੇ ਅਤੇ ਮੂੰਗਫਲੀ ਸੀਗੀ ਇਹਨਾਂ ਨੂੰ ਮੈਂ ਇੱਕ ਮਿਕਸਿੰਗ ਜਾਰ ਦੇ ਵਿੱਚ ਪਾ ਰਹੀ ਹਾਂ। ਇਹਨੂੰ ਆਪਾਂ ਕਰਨਾ ਆ ਜੀ ਗ੍ਰਾਈਂਡ।
ਅਤੇ ਇਹਨਾਂ ਨੂੰ ਗ੍ਰਾਈਂਡ ਕਰਨਾ ਆ। ਗ੍ਰਾਈਂਡ ਕਰਨ ਵਾਸਤੇ ਜੀ ਇਹਨਾਂ ਨੂੰ ਠੰਡਾ ਜ਼ਰੂਰ ਕਰ ਲਿਓ ਅਤੇ ਨਾਲ ਹੀ ਜਿਹੜਾ ਆਪਾਂ ਇਹ ਮਸਾਲਾ ਪੀਸ ਕੇ ਰੱਖਿਆ ਹੋਇਆ ਸੀ, ਇਹ ਵੀ ਪਾਵਾਂਗੇ। ਸਭ ਤੋਂ ਪਹਿਲਾਂ ਮੈਂ ਇਹ ਮਸਾਲੇ ਨੂੰ ਠੰਡਾ ਕੀਤਾ, ਠੰਡਾ ਕਰਕੇ ਫਿਰ ਇਹ ਮਾਇਆ, ਕਿਉਂਕਿ ਗਰਮ ਗਰਮ ਨਹੀਂ ਪੀਸਣਾ ਇਹ, ਅਤੇ ਉਹ ਸਾਡੇ ਵਾਸਤੇ ਵੀ ਖਤਰਨਾਕ ਹੋ ਸਕਦਾ ਆ। ਇਸ ਤਰ੍ਹਾਂ ਜੀ ਸਾਰਾ ਮਸਾਲਾ ਪਾ ਕੇ ਹੁਣ ਮੈਂ ਇਹਨੂੰ ਪੀਸਾਂਗੀ ਅਤੇ ਬਹੁਤ ਵਧੀਆ ਇਹ ਪੀਸ ਕੇ ਮਸਾਲਾ ਤਿਆਰ ਹੋ ਜਾਂਦਾ ਆ, ਨਾ ਬਹੁਤਾ ਜ਼ਿਆਦਾ ਪੇਸਟ ਬਣਦੀ ਆ, ਦਰਦਰਾ ਜਿਹਾ ਇਹ ਮਸਾਲਾ ਹੁੰਦਾ ਆ। ਆਹ ਲਓ ਜੀ, ਦੇਖੋ ਕਿੰਨਾ ਵਧੀਆ ਮਸਾਲਾ ਸਾਡਾ ਬਣ ਕੇ ਤਿਆਰ ਹੋ ਗਿਆ, ਰੈਡੀ ਹੋ ਗਿਆ। ਦਰਦਰਾ ਜਿਹਾ ਹੀ ਰੱਖਣਾ ਆ, ਜਿੱਦਾਂ ਦਾ ਆਪਾਂ ਚਾਹੁੰਦੇ ਸੀ ਉੱਦਾਂ ਦਾ ਹੀ ਬਣ ਕੇ ਤਿਆਰ ਹੋ ਗਿਆ। ਇੱਥੇ ਤੁਸੀਂ ਨਮਕ ਵਗੈਰਾ ਟੇਸਟ ਕਰ ਸਕਦੇ ਆ ਕਿਹੋ ਜਿਹਾ ਬਣਿਆ। ਵੈਸੇ ਵੀ ਤੁਸੀਂ ਇਹ ਮਸਾਲਾ ਹੈ ਨਾ ਕਿਸੇ ਵੀ ਚੀਜ਼ ਦੇ ਨਾਲ, ਵੈਸੇ ਵੀ ਤੁਸੀਂ ਇੱਕ ਚਟਣੀ ਦੇ ਤੌਰ 'ਤੇ ਵੀ ਖਾ ਸਕਦੇ ਆ, ਹੈਲਥੀ ਆ। ਜਿਨ੍ਹਾਂ ਨੂੰ ਜ ਕਰੇਲੇ ਖਾਣੇ ਨਹੀਂ ਪਸੰਦ, ਤੁਸੀਂ ਉਹਨਾਂ ਨੂੰ ਚਟਣੀ ਵੀ ਬਣਾ ਕੇ ਦੇ ਸਕਦੇ ਆ, ਬਹੁਤ ਹੀ ਟੇਸਟੀ ਬਣਦੀ ਹੈ ਇਹ ਚਟਣੀ। ਮਸਾਲਾ ਠੰਡਾ ਹੋ ਗਿਆ, ਠੰਡਾ ਹੋਣ 'ਤੇ ਮੈਂ ਜੀ ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਇੱਕ ਸ਼ੇਪ ਜਿਹੀ ਦੇ ਲੈਣੀ ਹੈ। ਸ਼ੇਪ ਦੇ ਕੇ ਇਸ ਤਰ੍ਹਾਂ ਇਹਨੂੰ ਪੂਰੀ ਤਰ੍ਹਾਂ ਪ੍ਰੈਸ ਕਰਕੇ ਇਹਨੂੰ ਪਾਉਣਾ ਆ, ਤਾਂ ਜੋ ਪਿੱਛੇ ਤੱਕ ਜਿਹੜੀ ਫੀਲਿੰਗ ਆ ਨਾ ਇਹਦੀ ਕਰੇਲੇ ਦੀ, ਸਾਰੀ ਕਰੇਲੇ ਦੇ ਵਿੱਚ ਸਟੱਫ ਹੋ ਜਾਵੇ, ਚੰਗੀ ਤਰ੍ਹਾਂ ਭਰ ਜਾਵੇ। ਅਤੇ ਇਹ ਇਸ ਗੱਲ ਦੀ ਤੁਸੀਂ ਚਿੰਤਾ ਨਹੀਂ ਕਰਨੀ, ਇਹ ਜਿਹੜੀ ਆਪਾਂ ਸਟਫਿੰਗ ਕਰਦੇ ਹਾਂ ਬਾਹਰ ਨਹੀਂ ਨਿਕਲਦੀ, ਅਤੇ ਕਿਉਂਕਿ ਇਹਦੀ ਬਾਈਂਡਿੰਗ ਵਾਸਤੇ ਜਿਹੜਾ ਆਪਾਂ ਚਨੇ ਪਾਏ ਆ, ਉਹਨਾਂ ਨੇ ਇਹਨਾਂ ਨੂੰ ਕਿਸੇ ਪਾਸੇ ਨਹੀਂ ਜਾਣ ਦੇਣਾ। ਮਸਾਲਾ ਕੋਈ ਇਸ ਤਰ੍ਹਾਂ ਦਾ ਨਹੀਂ ਪਾਇਆ ਜਿਹੜਾ ਸਾਡੇ ਵਾਸਤੇ ਕੋਈ ਖਤਰਨਾਕ ਹੋਵੇ, ਸਾਰੀਆਂ ਚੀਜ਼ਾਂ ਹੈਲਥੀ ਪਾਈਆਂ ਆ। ਕਰੇਲੇ ਵੀ ਸ਼ੂਗਰ ਵਾਸਤੇ ਵਧੀਆ ਅਤੇ ਚਨੇ ਵੀ ਸ਼ੂਗਰ ਵਾਸਤੇ ਬਹੁਤ ਹੀ ਵਧੀਆ ਆ। ਇਸ ਤਰ੍ਹਾਂ ਮੈਂ ਸਾਰਿਆਂ ਕਰੇਲਿਆਂ ਦੀ ਸਟਫਿੰਗ ਕਰ ਲੈਣੀ ਆ। ਦੇਖੋ ਕਿੰਨੇ ਵਧੀਆ ਇਹ ਹੋ ਰਹੇ ਆ, ਅਤੇ ਤੁਸੀਂ ਉਂਗਲ ਦੇ ਨਾਲ ਪ੍ਰੈਸ ਕਰਕੇ ਪੂਰੀ ਤਰ੍ਹਾਂ ਇਹਨਾਂ ਨੂੰ ਕਰੇਲਿਆਂ ਨੂੰ ਭਰ ਲੈਣਾ ਆ। ਲਓ ਜੀ, ਸਾਰਿਆਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਭਰ ਲਿਆ ਆ ਅਤੇ ਇਹ ਸਾਡਾ ਮਸਾਲਾ ਦੇਖੋ ਕਿੰਨਾ ਜ਼ਿਆਦਾ ਬਚ ਗਿਆ ਆ। ਇਹ ਮਸਾਲਾ ਚਾਹੋ ਤਾਂ ਤੁਸੀਂ ਇਹ ਟੈ ਡੱਬੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਆ। ਤੁਸੀਂ ਪਰਾਂਠੇ ਦੇ ਨਾਲ ਸਾ ਖਾ ਸਕਦੇ ਜਾਂ ਸਟਫਿੰਗ ਪਰਾਂਠਾ ਵੀ ਇਹਦੇ ਵਾਲਾ ਬਣਾ ਸਕਦੇ ਆ, ਬਹੁਤ ਟੇਸਟੀ ਬਣਦਾ ਆ, ਜਾਂ ਫਿਰ ਤੁਸੀਂ ਇੱਕ ਚਟਣੀ ਦੇ ਤੌਰ 'ਤੇ ਵੀ ਇਹਨੂੰ ਖਾ ਸਕਦੇ ਆ। ਲਓ ਜੀ, ਹੁਣ ਮੈਂ ਸਿਰਫ ਦੋ ਚਮਚ ਸਰ੍ਹੋਂ ਦਾ ਤੇਲ ਪਾਇਆ ਆ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ, ਸਿਰਫ ਦੋ ਚਮਚ ਹੀ ਤੇਲ ਪਾਉਣਾ ਆ। ਕੱਚਾਪਨ ਨਿਕਲ ਜਾਵੇ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਲਈ ਆ ਜੀ ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਆ ਅਤੇ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਲੈਣਾ। ਇਹਦੇ ਨਾਲ ਜਿਹੜਾ ਸਾਡਾ ਕਰੇਲਿਆਂ ਦਾ ਕਲਰ ਅਤੇ ਫਲੇਵਰ ਬਹੁਤ ਵਧੀਆ ਆਉਂਦਾ ਆ। ਹਲਦੀ ਵੀ ਸਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਆ ਜੀ। ਹਲਦੀ ਨੂੰ ਜਿੰਨਾ ਵੱਧ ਤੋਂ ਵੱਧ ਇਸਤੇਮਾਲ ਹੁੰਦਾ ਕਰਿਆ ਕਰੋ ਜੀ। ਇਸ ਤਰ੍ਹਾਂ ਜੀ ਮੀਡੀਅਮ ਫਲੇਮ 'ਤੇ ਮੈਂ ਕਰੇਲਿਆਂ ਨੂੰ ਹਲਕਾ ਜਿਹਾ ਮੈਂ ਰੋਸਟ ਕਰਨਾ ਆ ਅਤੇ ਇਹਨਾਂ ਨੂੰ ਗੈਸ ਦੀ ਜਿਹੜੀ ਫਲੇਮ ਆ ਇਹ ਮੀਡੀਅਮ ਹੀ ਰੱਖਣੀ ਆ, ਤੇਜ਼ ਨਹੀਂ ਰੱਖਣੀ, ਤਾਂ ਜੋ ਕਰੇਲੇ ਜਲਣ ਨਾ। ਵੈਸੇ ਕਰੇਲੇ ਵੀ ਪੱਕੇ ਹੋਏ ਆ, ਕਿਉਂਕਿ ਆਪਾਂ ਇਹਨਾਂ ਨੂੰ ਸਟੀਮ ਕੀਤਾ ਦਸ ਮਿੰਟ ਲਗਾ ਕੇ, ਅਤੇ ਜਿਹੜਾ ਮਸਾਲਾ ਇਹ ਵੀ ਪੱਕਿਆ ਹੋਇਆ। ਸਿਰਫ ਅਸੀਂ ਇੱਕ ਜਿਹੜੀ ਕਰੇਲੇ ਦੀ ਸਕਿੰਨ ਆ ਨਾ, ਇਹਨੂੰ ਹਲਕਾ ਜਿਹਾ ਆਪਾਂ ਕ੍ਰਿਸਪੀ ਕਰਨਾ ਆ, ਤਾਂ ਜੋ ਇਹ ਖਾਣ ਨੂੰ ਵੀ ਵਧੀਆ, ਹੋਰ ਵੀ ਟੇਸਟੀ ਲੱਗੇ। ਵੈਸੇ ਤੁਸੀਂ ਚਾਹੋ ਤਾਂ ਤੁਸੀਂ ਇਸੇ ਤਰ੍ਹਾਂ ਵੀ ਮਸਾਲਾ ਭਰ ਕੇ ਖਾ ਸਕਦੇ ਆ, ਪਰ ਇਹ ਵੀ ਕੋਈ ਇਹਦਾ ਨੁਕਸਾਨ ਨਹੀਂ, ਸਿਰਫ ਦੋ ਚਮਚ ਤੇਲ ਦੇ ਪਾਏ ਆ। ਅਤੇ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਹਿਲਾਉਣਾ ਆ ਅਤੇ ਮਸਾਲਾ ਬਿਲਕੁਲ ਨਹੀਂ ਬਾਹਰ ਨਿਕਲੂਗਾ। ਇਸ ਤਰ੍ਹਾਂ ਇਹਨੂੰ ਕੜਛੀ ਦੀ ਮਦਦ ਦੇ ਨਾਲ ਸਾਰਿਆਂ ਨੂੰ ਉਲਟ ਪੁਲਟ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਤੇਲ ਕੋਈ ਜ਼ਿਆਦਾ ਨਹੀਂ ਹੈਗਾ, ਬਹੁਤ ਹੀ ਨਾ ਮਾਤਰ ਮੈਂ ਤੇਲ ਪਾਇਆ ਆ ਅਤੇ ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਵੀ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਸਾਰੇ ਕਰੇਲਿਆਂ ਨੂੰ ਉਲਟ ਪੁਲਟ ਕਰਦੇ ਹੋਏ, ਇਹਨਾਂ ਦੀ ਸਾਈਡ ਚੇਂਜ ਕਰਦੇ ਹੋਏ, ਇਸ ਤਰ੍ਹਾਂ ਮੈਂ ਸਾਰੇ ਕਰੇਲੇ ਚੰਗੀ ਤਰ੍ਹਾਂ ਪਕਾ ਲੈਣੇ ਆ। ਫਿਰ ਜਿੱਧਰੋਂ ਆਪਾਂ ਸਟਫਿੰਗ ਕੀਤੀ ਹੋਈ ਆ, ਇਹਨਾਂ ਕਰੇਲਿਆਂ ਨੂੰ ਵੀ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਹਲਕਾ ਜਿਹਾ ਇਸ ਤਰ੍ਹਾਂ ਜੀ ਰੋਸਟ ਕਰ ਲੈਣਾ ਆ। ਜਿੱਧਰੋਂ ਮਸਾਲਾ ਭਰਿਆ ਸੀ ਜੀ, ਉਹ ਵੀ ਆਪਾਂ ਚੰਗੀ ਤਰ੍ਹਾਂ ਸਾਈਡ ਕ੍ਰਿਸਪੀ ਕਰ ਲੈਣੀ ਆ। ਉਸ ਤੋਂ ਬਾਅਦ ਜੀ ਇਹ ਜਿਹੜੇ ਆ ਸਾਡਾ ਡਰਾਈ ਮਸਾਲਾ ਬਚਿਆ ਹੋਇਆ ਸੀ, ਇਹ ਵੀ ਪਾ ਦੇਣਾ। ਯਕੀਨ ਜਾਣਿਓ, ਮਸਾਲਾ ਕਰੇਲਿਆਂ ਤੋਂ ਵੀ ਵੱਧ ਟੇਸਟੀ ਲੱਗਦਾ ਆ ਅਤੇ ਕਰੇਲੇ ਉਸ ਤੋਂ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਸੀ। ਸਾਰਿਆਂ ਨੂੰ ਇੰਨੇ ਪਸੰਦ ਆਏ, ਸਾਰੇ ਬੜੇ ਖੁਸ਼ ਹੋ ਕੇ ਸਾਰਿਆਂ ਨੇ ਖਾਧੇ। ਅਤੇ ਤੁਸੀਂ ਵੀ ਬਣਾ ਕੇ ਦੇਖਿਓ ਮੇਰੇ ਤਰੀਕੇ ਦੇ ਨਾਲ ਜਿਵੇਂ ਮੈਂ ਬਣਾਇਆ, ਅਤੇ ਸਾਰੇ ਹੀ ਪਸੰਦ ਕਰਨਗੇ, ਸਿਫਤਾਂ ਤੁਹਾਡੀਆਂ ਸਾਰੇ ਕਰਨਗੇ ਕਿ ਤੁਸੀਂ ਇਹ ਕਰੇਲੇ ਬਣਾਏ ਤਾਂ ਬਣਾਏ ਕਿਸ ਤਰ੍ਹਾਂ ਆ। ਕੋਈ ਪਿਆਜ਼ ਨਹੀਂ ਪਾਇਆ, ਕੁਛ ਨਹੀਂ ਪਾਇਆ, ਬਹੁਤ ਹੀ ਵਧੀਆ। ਹੁਣ ਮੈਂ ਸਿਰਫ ਇੱਕ ਚਮਚ ਇਹਦੇ ਵਿੱਚ ਪਾਣੀ ਪਾਇਆ ਆ, ਹਲਕਾ ਜਿਹਾ ਹੀ ਬਸ, ਬਹੁਤ ਜ਼ਿਆਦਾ ਨਹੀਂ ਪਾਇਆ, ਹਲਕਾ ਜਿਹਾ ਪਾਇਆ ਆ, ਤਾਂ ਜੋ ਜਿਹੜੇ ਮਸਾਲੇ ਆ ਪੂਰੀ ਤਰ੍ਹਾਂ ਕਰੇਲਿਆਂ ਦੇ ਨਾਲ ਕੋਟਿੰਗ ਮਸਾਲਿਆਂ ਦੀ ਹੋ ਜਾਵੇ। ਅਗਰ ਮਸਾਲਾ ਬਾਅਦ 'ਚ ਵੀ ਵਿੱਚ ਰਹਿ ਵੀ ਜਾਂਦਾ ਤਾਂ ਤੁਸੀਂ ਇਸੇ ਤਰ੍ਹਾਂ ਹੀ ਨਾਲ ਸਰਵ ਕਰ ਸਕਦੇ ਆ। ਲਓ ਜੀ, ਇਹਨਾਂ ਨੂੰ ਮੈਂ ਢੱਕ ਕੇ ਨਹੀਂ ਹੁਣ ਪਕਾਉਣਾ, ਮੈਂ ਤੁਹਾਨੂੰ ਇਹੀ ਦਿਖਾ ਰਹੀ ਸੀ ਖੁੱਲ੍ਹਾ ਰੱਖਣਾ। ਦੇ ਇੱਧਰ ਸਾਡੇ ਬਣ ਰਹੀ ਆ ਮੱਕੀ ਦੇ ਪ੍ਰਸ਼ਾਦੇ, ਕਣਕ ਦੇ ਪ੍ਰਸ਼ਾਦੇ ਅਤੇ ਪਰੌਂਠੇ ਬਣ ਰਹੇ ਆ। ਜਿਹਨੇ ਪਰੌਂਠੇ ਨਾਲ ਕਰੇਲੇ ਛ ਖਾਣੇ ਆ ਤਾਂ ਉਹ ਪਰੌਂਠੇ ਨਾਲ ਖਾ ਲੈਣ, ਕਣਕ ਦੇ ਪ੍ਰਸ਼ਾਦੇ ਨਾਲ, ਕਣਕ ਦੇ ਫੁਲਕੇ ਨਾਲ ਖਾਣੇ ਆ ਉਹਨਾਂ ਨਾਲ ਖਾ ਲੈਣ। ਮੱਕੀ ਦਾ ਵੀ ਪ੍ਰਸ਼ਾਦਾ ਤਿਆਰ ਆ ਜੀ, ਉਹਨਾਂ ਖਾਣੇ ਤਾਂ ਉਹਨਾਂ ਨਾਲ ਖਾ ਲੈਣ। ਦੇਖੋ ਜੀ, ਪਰਾਂਠਾ ਸਾਡਾ ਕਿੰਨਾ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ। ਲਓ ਜੀ, ਪਰੌਂਠਾ ਸਾਡਾ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਕਰਾਂਗੇ ਜੀ ਸਰਵ। ਇੱਧਰ ਦੇਖੋ ਕਰੇਲੇ, ਵਾਓ, ਬਹੁਤ ਵਧੀਆ ਦੇਖਣ ਨੂੰ ਵੀ ਸੋਹਣੇ ਲੱਗਦੇ ਆ। ਹੁਣ ਮੈਂ ਜੀ ਇਹਦੇ ਉੱਤੇ ਹਲਕਾ ਜਿਹਾ ਮੈਂ ਕੜ੍ਹੀ ਪੱਤਾ ਜਿਹੜਾ ਨਾ, ਐਸੇ ਤਰ੍ਹਾਂ ਹੀ ਇਹਦੇ ਉੱਤੇ ਮੈਂ ਇਹ ਵੀ ਰੋਸਟ ਕਰ ਦੇਣਾ। ਗੈਸ ਦੀ ਫਲੇਮ ਮੀਡੀਅਮ ਆ ਅਤੇ ਕੜ੍ਹੀ ਪੱਤਾ ਮੈਂ ਹਮੇਸ਼ਾ ਰੱਖਦੀ ਹੁੰਦੀ ਹਾਂ, ਇਹ ਵੀ ਬਹੁਤ ਵਧੀਆ ਸਾਡੇ ਸਕਿੰਨ ਵਾਸਤੇ, ਵਾਲਾਂ ਵਾਸਤੇ ਬਹੁਤ ਹੀ ਹੈਲਥੀ ਆ। ਮੈਂ ਤੁਹਾਨੂੰ ਕੜ੍ਹੀ ਪੱਤੇ ਦੀ ਡਰਾਈ ਚਟਣੀ ਵੀ ਬਣਾਉਣੀ ਦੱਸੂੰਗੀ ਅਤੇ ਕੜ੍ਹੀ ਪੱਤੇ ਦਾ ਸਾਗ, ਕੜ੍ਹੀ ਪੱਤੇ ਦੀ ਭੁਰਜੀ ਬਹੁਤ ਹੀ ਟੇਸਟੀ ਬਣਦੀ ਆ, ਖਾਣ ਨੂੰ ਬਹੁਤ ਵਧੀਆ ਲੱਗਦੀ ਆ। ਦੇਖੋ, ਗੈਸ ਦੀ ਫਲੇਮ ਜਿਹੜੀ ਆ ਬਿਲਕੁਲ ਮੈਂ ਲੋ ਕੀਤੀ ਹੋਈ ਆ। ਇਹਨਾਂ ਨੇ ਇਸੇ ਤਰ੍ਹਾਂ ਹੀ ਕੜ੍ਹੀ ਪੱਤੇ ਨੇ ਨਾਲ ਹੀ ਰੋਸਟ ਹੋ ਜਾਣਾ। ਦੇਖੋ, ਕ ਮੱਕੀ ਦੇ ਪ੍ਰਸ਼ਾਦੇ ਬਣ ਕੇ ਵੀ ਸਾਡੇ ਤਿਆਰ ਹੋ ਗਏ ਆ। ਦੂਸਰੇ ਸਾਈਡ 'ਤੇ ਆਪਾਂ ਪ੍ਰਸ਼ਾਦੇ ਫੁਲਕੇ ਲਾਹ ਰਹੇ ਹਾਂ ਜੀ। ਵਾਹਿਗੁਰੂ ਦੀ ਬਹੁਤ ਕਿਰਪਾ ਆ, ਗੁਰੂ ਰਾਮਦਾਸ ਜੀ ਦੀ, ਮਹਾਰਾਜ ਜੀ ਦੀ ਅਤੇ ਗੁਰੂ ਨਾਨਕ ਦੇਵ ਜੀ ਦੀ ਵੀ। ਵਾਹਿਗੁਰੂ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰਿਆਂ ਦੇ ਘਰ ਇਸੇ ਤਰ੍ਹਾਂ ਹੀ ਹਰੇ ਭਰੇ ਰੱਖਣ, ਪਰਿਵਾਰ ਹੱਸਦੇ ਵਸਦੇ ਰੱਖਣ ਅਤੇ ਸਾਰੇ ਖੁਸ਼ੀਆਂ ਮਨਾਉਂਦੇ ਰਹਿਣ ਜੀ। ਲਓ ਜੀ, ਪ੍ਰਸ਼ਾਦੇ ਸਾਡੇ ਬਣ ਕੇ ਹੋ ਗਏ ਤਿਆਰ। ਹੁਣ ਮੈਂ ਲੱਗੀ ਹਾਂ ਸਰਵ ਕਰਨ। ਪ੍ਰਦੀਪ ਬਹੁਤ ਖੁਸ਼ ਹੋਈ ਹੋਆ ਕਿਉਂਕਿ ਇਹਨੇ ਪਹਿਲਾਂ ਹੀ ਟੇਸਟ ਹਲਕਾ ਜਿਹਾ ਕਰ ਲਿਆ ਸੀ, ਇਹਨੂੰ ਬਹੁਤ ਪਸੰਦ ਆਈ ਜੀ ਇਹ ਰੈਸਪੀ। ਅਤੇ ਇੱਕ ਪਾਸੇ ਮੈਂ ਰੱਖ ਦਿੱਤਾ ਪਰਾਂਠਾ, ਦੂਸਰੇ ਪਾਸੇ ਰੱਖ ਦਿੱਤੀ ਮੱਕੀ ਦੀ ਰੋਟੀ, ਮੱਕੀ ਦਾ ਪ੍ਰਸ਼ਾਦਾ, ਅਤੇ ਦੂਸਰੇ ਸਾਈਡ 'ਤੇ ਰੱਖ ਦਿੱਤੀ ਜੀ ਕਣਕ ਦਾ ਪ੍ਰਸ਼ਾਦਾ। ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਉਹਦੇ ਨਾਲ ਉਹ ਖਾ ਸਕਦਾ ਆ ਜੀ। ਅਤੇ ਟੇਸਟੀ ਹਰ ਤਰ੍ਹਾਂ ਲੱਗਦੀ ਆ। ਮੱਕੀ ਦੇ ਮੱਕੀ ਦਾ ਜਿਹੜਾ ਰੋਟੀ ਨਾਲ ਖਾਵਾਂਗੇ, ਮੱਕੀ ਦੇ ਪ੍ਰਸ਼ਾਦੇ ਨਾਲ ਖਾਵਾਂਗੇ, ਉਹ ਸਭ ਤੋਂ ਜ਼ਿਆਦਾ ਟੇਸਟੀ ਲੱਗਦੀ ਆ। ਪਰਾਂਠੇ ਨਾਲ ਬੱਚਿਆਂ ਨੂੰ ਵੀ ਟੇਸਟੀ ਲੱਗੂਗੀ, ਬੱਚੇ ਕਰੇਲੇ ਮੰਗ ਮੰਗ ਕੇ ਖਾਣਗੇ। ਤੁਸੀਂ ਇਸ ਤਰ੍ਹਾਂ ਕਰੇਲੇ ਬਣਾਇਓ ਪਰਾਂਠੇ ਦੇ ਨਾਲ ਅਤੇ ਦੁਬਾਰਾ ਮੰਗਣਗੇ ਅਤੇ ਦੁਬਾਰਾ ਬਣਾਉਣ ਦੀ ਫਰਮਾਇਸ਼ ਕਰਨਗੇ। ਨਾਲ ਲੈ ਲਿਓ ਜੀ ਸਿੰਪਲ ਸਾਦਾ ਦਹੀਂ, ਅਤੇ ਦਹੀਂ ਦੇ ਨਾਲ ਇਹ ਹੋਵੇ ਤਾਂ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਹਲਕਾ ਜਿਹਾ ਤੁਸੀਂ ਨਿੰਬੂ ਨਿਚੋੜ ਲਿਓ ਕਰੇਲੇ ਦੇ ਉੱਤੇ। ਨਿੰਬੂ ਨਿਚੋੜਨ ਦੇ ਨਾਲ ਇਹ ਟੇਸਟੀ ਲੱਗਦਾ ਆ, ਬਹੁਤ ਵਧੀਆ ਲੱਗਦਾ ਆ ਖਾਣ ਨੂੰ ਵੀ। ਹਲਕਾ ਜਿਹਾ ਦੇਖੋ ਦੋ ਚਾਰ ਬੂੰਦਾਂ ਨਾ ਇਹਦੇ ਉੱਤੇ ਨਿਚੋੜ ਲਓ ਅਤੇ ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ ਵੀ। ਅਤੇ ਨਾਲ ਤੁਸੀਂ ਕੋਈ ਵੀ ਚੀਜ਼ ਲੈਣ ਦੀ ਜ਼ਰੂਰਤ ਨਹੀਂ। ਤੁਹਾਨੂੰ ਮੈਂ ਦਿਖਾ ਰਹੀ ਹਾਂ, ਦੇਖੋ ਕਿੰਨੇ ਵਧੀਆ ਸਟੋ ਸੋਫਟ ਆ, ਦੇਖੋ ਬਹੁਤ ਵਧੀਆ ਵਾਈਟ ਦੇ ਨਾਲ ਪਰਾਂਠੇ ਦੇ ਨਾਲ ਦੇਖੋ ਕਿੰਨੇ ਵਧੀਆ ਇਹ ਟੁੱਟ ਰਹੇ ਆ। ਅਤੇ ਨਾਲ ਤੁਸੀਂ ਦਹੀਂ ਲੈ ਸਕਦੇ ਆ ਜਾਂ ਤੁਸੀਂ ਇਸੇ ਤਰ੍ਹਾਂ ਵੀ ਇੰਜੋਏ ਕਰ ਸਕਦੇ ਆ। ਆਹ ਦੇਖੋ ਜੀ, ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਇਆ ਆਪਣੀ ਬੇਟੀ ਨੂੰ, ਬੜੀ ਖੁਸ਼ ਹੋਈ। ਜਦੋਂ ਮੇਰੀ ਬੇਟੀ ਨੂੰ ਕੋਈ ਵੀ ਰੈਸਪੀ ਮੇਰੀ ਪਸੰਦ ਆਉਂਦੀ ਹੈ ਤਾਂ ਕਹਿੰਦੀ ਹੁੰਦੀ, ਮੰਮਾ ਕੱਲ੍ਹ ਨੂੰ ਵੀ ਇਹੀ ਬਣਾਇਓ। ਕਿਉਂਕਿ ਬੱਚਿਆਂ ਨੂੰ ਚੀਜ਼ ਪਸੰਦ ਆ ਜਾਵੇ, ਆਪਣੀ ਫੈਮਿਲੀ ਨੂੰ ਚੀਜ਼ ਪਸੰਦ ਆ ਜਾਵੇ ਨਾ, ਸਾਡੀ ਮਿਹਨਤ ਵਸੂਲ ਹੋ ਜਾਂਦੀ ਆ। ਮੇਰੀਆਂ ਭੈਣਾਂ ਸਾਰਾ ਸਾਰਾ ਦਿਨ ਆਪਾਂ ਰਸੋਈ 'ਚ ਖੜ੍ਹ ਕੇ ਆਪਣੇ ਪਰਿਵਾਰ ਲਈ ਆਪਾਂ ਪ੍ਰਸ਼ਾਦੇ ਪਾਣੀ ਪਕਾਉਂਦੀਆਂ ਆ, ਅਤੇ ਜੇ ਬੱਚਿਆਂ ਨੂੰ, ਪਰਿਵਾਰ ਨੂੰ ਪਸੰਦ ਆ ਜਾਵੇ ਤਾਂ ਸਾਨੂੰ ਬਹੁਤ ਖੁਸ਼ੀ ਮਿਲਦੀ ਆ, ਹੋਰ ਸਾਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਨਹੀਂ ਹੁੰਦੀ ਆ। ਦੇਖੋ ਮੱਕੀ ਦੀ ਰੋਟੀ ਨਾਲ ਖਾ ਰਹੇ ਹਾਂ ਅਤੇ ਕਣਕ ਦੀ ਰੋਟੀ ਨਾਲ ਵੀ ਖਾਓ, ਇੰਜੋਏ ਕਰੋ, ਖੁਸ਼ ਰਹੋ, ਜਿਹੜੀ ਚੀਜ਼ ਪਸੰਦ ਆ ਖਾਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਮਿਹਨਤ ਬਹੁਤ ਹੁੰਦੀ ਆ ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹਰੀ ਮਿਰਚ ਨਾਲ ਲਈ ਹੋਈ ਆ ਮੈਂ, ਦੇਖੋ ਕਿੰਨੀ ਵਧੀਆ। ਅਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।